ਭਾਰਤ ਪਾਕਿਸਤਾਨ ਵਿਚਾਲੇ ਹੋਏ ਸੀਜ਼ਫਾਇਰ ਤੇ ਇੱਕ ਵਾਰ ਮੁੜ ਤੋਂ ਟਰੰਪ ਬੋਲੇ ਨੇ। ਮੀਡੀਆ ਦੇ ਸਾਹਮਣੇ ਕਿਹਾ ਕਿ ਮੈਨੂੰ ਆਪਣੇ ਆਪ ਤੇ ਮਾਣ ਹੈ ਕਿ ਮੈਂ ਹੁਣ ਤੱਕ ਅੱਠ ਯੁੱਧ ਰੁਕਵਾ ਚੁੱਕਿਆ ਹਾਂ। ਬਹੁਤ ਸਾਰੇ ਯੁੱਧ ਮੈਂ ਬਸ ਇੱਕ ਫੋਨ ਤੇ ਰੁਕਵਾਏ ਨੇ ਤੇ ਕਈ ਵਾਰ ਆਮੋ ਸਾਹਮਣੇ ਬਿਠਾ ਕੇ ਦੋ ਦੇਸ਼ਾਂ ਦੀ ਗੱਲਬਾਤ ਵੀ ਕਰਾਈ ਹੈ। ਦਰਅਸਲ ਇਹ ਬਿਆਨ ਟਰੰਪ ਨੇ ਉਸ ਵਕਤ ਦਿੱਤਾ ਜਦੋਂ ਸਾਊਦੀ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਉਹਨਾਂ ਨੂੰ ਮਿਲਣ ਦੇ ਲਈ ਉੱਥੇ ਪਹੁੰਚੇ। ਇੱਕ ਟ੍ਰਿਲੀਅਨ ਡਾਲਰ, ਲਗਭਗ ਛਿਆਸੀ ਲੱਖ ਕਰੋੜ ਦੇ ਆਰਥਿਕ ਅਤੇ ਰੱਖਿਅਕ ਸਮਝੌਤੇ ਦੋਹਾਂ ਦੇ ਵਿਚਾਲੇ ਹੋਏ, ਉਹਨਾਂ ਨੇ ਦਸਤਖਤ ਕੀਤੇ। ਦੋਵੇਂ ਨੇਤਾਵਾਂ ਨੇ ਵਾਈਟ ਹਾਊਸ ਵਿੱਚ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੱਤੇ। ਇਸ ਦੌਰਾਨ ਟਰੰਪ ਦੇ ਵੱਲੋਂ ਆਪਣੀ ਤਾਰੀਫਾਂ ਦੇ ਪੁੱਲ ਬੰਨੇ ਗਏ। ਉਹਨਾਂ ਨੇ ਕਿਹਾ ਕਿ ਮੈਂ ਇਸ ਕੰਮ ਦੇ ਵਿੱਚ ਬਹੁਤ ਬੈਸਟ ਹਾਂ, ਮੇਰਾ ਕੋਈ ਜਵਾਬ ਹੀ ਨਹੀਂ ਹੈ। ਮੈਂ ਅੱਠ ਦੇਸ਼ਾਂ ਦੇ ਯੁੱਧ ਰੁਕਵਾਏ ਨੇ। ਹਾਲਾਂਕਿ ਮੈਨੂੰ ਹੈਰਾਨਗੀ ਹੈ ਕਿ ਪੁਤਿਨ ਦੇ ਬਾਰੇ ਦੇ ਵਿੱਚ ਇੰਨਾ ਟਾਈਮ ਕਿਉਂ ਲੱਗ ਰਿਹਾ, ਪਰ ਉਹ ਵੀ ਜਲਦ ਹੋ ਜਾਏਗਾ। ਭਾਰਤ ਪਾਕਿਸਤਾਨ ਵਿਚਾਲੇ ਜੰਗ ਮੈਂ ਰੁਕਵਾਈ। ਮੈਂ ਕਈ ਵਾਰ ਯੁੱਧ ਫੋਨ ਤੇ ਹੀ ਰੁਕਵਾ ਦਿੱਤੇ, ਕਈ ਵਾਰ ਦੋ ਦੇਸ਼ਾਂ ਦੀ ਆਮੋ ਸਾਹਮਣੇ ਬਿਠਾ ਕੇ ਗੱਲਬਾਤ ਕੀਤੀ। ਦੋਹਾਂ ਦੇਸ਼ਾਂ ਨੇ ਆਪਸੀ ਸਮਝੌਤੇ ਤੇ ਇੱਥੇ ਬੈਠ ਕੇ ਹੀ ਦਸਤਖਤ ਕੀਤੇ ਨੇ। ਮੈਂ ਕਈ ਅਜਿਹੇ ਯੁੱਧ ਵੀ ਰੁਕਵਾਏ ਨੇ ਜਿਹੜੇ ਮੁੜ ਤੋਂ ਸ਼ੁਰੂ ਹੋਣ ਵਾਲੇ ਸਨ। ਤਾਂ ਦੱਸ ਦਈਏ ਕਿ ਟਰੰਪ ਨੇ ਇੱਕ ਵਾਰ ਫਿਰ ਤੋਂ ਆਪਣੀ ਤਾਰੀਫ ਕੀਤੀ ਹੈ ਅਤੇ ਭਾਰਤ ਪਾਕਿਸਤਾਨ ਵਿਚਾਲੇ ਹੋਏ ਸੀਜ਼ਫਾਇਰ ਦਾ ਸਿਹਰਾ ਆਪਣੇ ਸਿਰ ਬੰਨਿਆ। ਭਾਰਤ ਪਾਕਿਸਤਾਨ ਵਿਚਾਲੇ ਹੋਏ ਸੀਜ਼ਫਾਇਰ ਤੇ ਇੱਕ ਵਾਰ ਮੁੜ ਤੋਂ ਟਰੰਪ ਬੋਲੇ ਨੇ। ਮੀਡੀਆ ਦੇ ਸਾਹਮਣੇ ਕਿਹਾ ਕਿ ਮੈਨੂੰ ਆਪਣੇ ਆਪ ਤੇ ਮਾਣ ਹੈ ਕਿ ਮੈਂ ਹੁਣ ਤੱਕ ਅੱਠ ਯੁੱਧ ਰੁਕਵਾ ਚੁੱਕਿਆ ਹਾਂ। ਬਹੁਤ ਸਾਰੇ ਯੁੱਧ ਮੈਂ ਬਸ ਇੱਕ ਫੋਨ ਤੇ ਰੁਕਵਾਏ ਨੇ ਤੇ ਕਈ ਵਾਰ ਆਮੋ ਸਾਹਮਣੇ ਬਿਠਾ ਕੇ ਦੋ ਦੇਸ਼ਾਂ ਦੀ ਗੱਲਬਾਤ ਵੀ ਕਰਾਈ ਹੈ। ਦਰਅਸਲ ਇਹ ਬਿਆਨ ਟਰੰਪ ਨੇ ਉਸ ਵਕਤ ਦਿੱਤਾ ਜਦੋਂ ਸਾਊਦੀ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਉਹਨਾਂ ਨੂੰ ਮਿਲਣ ਦੇ ਲਈ ਉੱਥੇ ਪਹੁੰਚੇ। ਇੱਕ ਟ੍ਰਿਲੀਅਨ ਡਾਲਰ, ਲਗਭਗ ਛਿਆਸੀ ਲੱਖ ਕਰੋੜ ਦੇ ਆਰਥਿਕ ਅਤੇ ਰੱਖਿਅਕ ਸਮਝੌਤੇ ਦੋਹਾਂ ਦੇ ਵਿਚਾਲੇ ਹੋਏ, ਉਹਨਾਂ ਨੇ ਦਸਤਖਤ ਕੀਤੇ। ਦੋਵੇਂ ਨੇਤਾਵਾਂ ਨੇ ਵਾਈਟ ਹਾਊਸ ਵਿੱਚ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੱਤੇ। ਇਸ ਦੌਰਾਨ ਟਰੰਪ ਦੇ ਵੱਲੋਂ ਆਪਣੀ ਤਾਰੀਫਾਂ ਦੇ ਪੁੱਲ ਬੰਨੇ ਗਏ। ਉਹਨਾਂ ਨੇ ਕਿਹਾ ਕਿ ਮੈਂ ਇਸ ਕੰਮ ਦੇ ਵਿੱਚ ਬਹੁਤ ਬੈਸਟ ਹਾਂ, ਮੇਰਾ ਕੋਈ ਜਵਾਬ ਹੀ ਨਹੀਂ ਹੈ। ਮੈਂ ਅੱਠ ਦੇਸ਼ਾਂ ਦੇ ਯੁੱਧ ਰੁਕਵਾਏ ਨੇ। ਹਾਲਾਂਕਿ ਮੈਨੂੰ ਹੈਰਾਨਗੀ ਹੈ ਕਿ ਪੁਤਿਨ ਦੇ ਬਾਰੇ ਦੇ ਵਿੱਚ ਇੰਨਾ ਟਾਈਮ ਕਿਉਂ ਲੱਗ ਰਿਹਾ, ਪਰ ਉਹ ਵੀ ਜਲਦ ਹੋ ਜਾਏਗਾ। ਭਾਰਤ ਪਾਕਿਸਤਾਨ ਵਿਚਾਲੇ ਜੰਗ ਮੈਂ ਰੁਕਵਾਈ। ਮੈਂ ਕਈ ਵਾਰ ਯੁੱਧ ਫੋਨ ਤੇ ਹੀ ਰੁਕਵਾ ਦਿੱਤੇ, ਕਈ ਵਾਰ ਦੋ ਦੇਸ਼ਾਂ ਦੀ ਆਮੋ ਸਾਹਮਣੇ ਬਿਠਾ ਕੇ ਗੱਲਬਾਤ ਕੀਤੀ। ਦੋਹਾਂ ਦੇਸ਼ਾਂ ਨੇ ਆਪਸੀ ਸਮਝੌਤੇ ਤੇ ਇੱਥੇ ਬੈਠ ਕੇ ਹੀ ਦਸਤਖਤ ਕੀਤੇ ਨੇ। ਮੈਂ ਕਈ ਅਜਿਹੇ ਯੁੱਧ ਵੀ ਰੁਕਵਾਏ ਨੇ ਜਿਹੜੇ ਮੁੜ ਤੋਂ ਸ਼ੁਰੂ ਹੋਣ ਵਾਲੇ ਸਨ। ਤਾਂ ਦੱਸ ਦਈਏ ਕਿ ਟਰੰਪ ਨੇ ਇੱਕ ਵਾਰ ਫਿਰ ਤੋਂ ਆਪਣੀ ਤਾਰੀਫ ਕੀਤੀ ਹੈ ਅਤੇ ਭਾਰਤ ਪਾਕਿਸਤਾਨ ਵਿਚਾਲੇ ਹੋਏ ਸੀਜ਼ਫਾਇਰ ਦਾ ਸਿਹਰਾ ਆਪਣੇ ਸਿਰ ਬੰਨਿਆ।